ਨਗਰ ਅਲੀਪੁਰ ਦੀ ਸਮੁੱਚੀ ਹੀ ਸੰਗਤ ਦਾ ਇੰਨਾ ਜ਼ਿਆਦਾ ਧੰਨਵਾਦ ਹੈ, ਜਿਨ੍ਹਾਂ ਨੇ ਲੰਮੇ ਸਮੇਂ ਤੋਂ ਗਰਮੀ 'ਚ ਬੈਠ ਕੇ ਇੱਕ ਸੋਚ ਨੂੰ ਸਮਰਪਿਤ ਹੋ ਕੇ ਸਾਰਾ ਕੁਝ ਸੁਣਿਆ। ਮੈਂ ਸਾਰਿਆਂ ਨੂੰ ਜੀ ਆਇਆਂ ਵੀ ਆਖਦਾ ਤੇ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਬਲਵਿੰਦਰ ਸਿੰਘ ਜੀ ਨੇ, ਜਿਹੜੇ ਸਾਡੀ ਪਾਰਟੀ ਦੇ ਵਿੱਚ ਬਹੁਤ ਲੰਮੇ ਸਮੇਂ ਤੋਂ ਵਧੀਆ ਤਰੀਕੇ ਦੇ ਨਾਲ ਕੰਮ ਕਰ ਰਹੇ ਨੇ, ਇੱਕ ਕਿਰਤੀ ਨੇ, ਹਰ ਰੋਜ਼ ਆਪਣੀ ਕਿਰਤ ਵੀ ਕਮਾਉਂਦੇ ਨੇ। ਤੁਸੀਂ ਨਗਰ ਦੇ ਬੰਦੇ ਚੰਗੀ ਤਰ੍ਹਾਂ ਜਾਣਦੇ ਹੋ। ਹਰਭਜਨ ਸਿੰਘ ਜੀ ਨੇ ਤੁਹਾਨੂੰ ਅਣਖ ਦੀ ਗੱਲ ਨਾਲ ਜੋੜਿਆ, ਇਹ ਵੀ ਅੱਜ ਦੇ ਸੰਦਰਭ 'ਚ ਬਹੁਤ ਜ਼ਰੂਰੀ ਸੀ। ਹਾਂ, ਮੈਂ ਉਹਨਾਂ ਤੋਂ ਵੈਲਡਿੰਗ ਦਾ ਕੰਮ ਤਾਂ ਬਹੁਤ ਕਰਾਉਂਦਾ ਰਿਹਾ, ਪਰ ਇਹ ਦਿਲਾਂ ਨੂੰ ਵੀ ਜੋੜਦੇ ਨੇ, ਇਹ ਮੈਨੂੰ ਅੱਜ ਪਤਾ ਲੱਗਿਆ। ਤੇ ਕਿਉਂਕਿ ਮੈਂ ਜਿਵੇਂ ਟਰਾਲੀਆਂ ਟਰੂਲੀਆਂ ਦਾ ਕੰਮ ਇਹਨਾਂ ਦਾ ਇੱਕ ਨੰਬਰ ਤੇ ਹੁੰਦਾ ਸੀ, ਉਦੋਂ ਮੈਂ ਜ਼ਰੂਰ ਮਿਲਿਆ, ਪਰ 25 ਸਾਲ ਇਹਨਾਂ ਨੇ ਆਪੇ ਕਹਿ ਤਾ ਤੇ ਬਿਲਕੁਲ ਸੱਚ ਹੈ ਕਿ ਮੈਂ ਪਹਿਲੀ ਨਜ਼ਰੇ ਪਛਾਣ ਗਿਆ ਵੀ ਭਾਈ ਤੁਸੀਂ ਸੁਰਜੀਤ ਉੱਥੇ ਮਿਲਦੇ ਹੁੰਦੇ ਸੀ, ਜਿੱਥੇ ਇਹਨਾਂ ਦਾ ਕੰਮਕਾਰ ਸੀ ਆਪਣੇ ਸਰਹਿੰਦ ਰੋਡ ਤੇ। ਸੋ ਆਪਾਂ ਅੱਜ ਦੀ ਗੱਲ ਨੂੰ ਆਰੰਭੀਏ ਕਿ ਅੱਜ ਜੈਮਲ ਫੱਤੇ ਵਾਲੀ ਗੱਲ ਹੀ ਹੋਈ ਪਈ ਹੈ। ਇੱਕ ਪਾਸੇ ਅਕਬਰ ਦਾ ਦਰਬਾਰ ਹੈ। ਅਕਬਰ ਕਹਿੰਦਾ ਹੈ, ਜੇ ਉਹ ਜੈਮਲ ਫੱਤੇ ਨੂੰ ਝੁਕਾਉਣਾ ਚਾਹੁੰਦਾ ਸੀ, ਅੱਜ ਉਹ ਸਿੱਖ ਕੌਮ ਨੂੰ ਅੱਜ ਦਾ ਦਿੱਲੀ ਦਰਬਾਰ ਝੁਕਾਉਣਾ ਚਾਹੁੰਦਾ ਹੈ। ਔਰ ਇਹ ਅੱਜ ਦਾ ਨਹੀਂ, ਪਿਛਲੇ 47 ਸਾਲ ਦਾ ਤਾਂ ਮੈਂ ਗਵਾਹ ਹਾਂ, ਜਿਨ੍ਹਾਂ ਨੇ ਆਪਣੀ ਅੱਖਾਂ ਨਾਲ ਤੇ ਆਪਣੇ ਜ਼ਿਹਨ ਨਾਲ, ਸਰੀਰ ਨਾਲ ਸਾਰਾ ਕੁਝ ਦੇਖਿਆ। 47 ਸਾਲ ਦਾ ਮੈਂ ਗਵਾਹ, ਬਾਕੀ ਮੇਰੇ ਤੋਂ ਵੱਡੀ ਉਮਰ ਵਾਲੇ ਜਿਹੜੇ ਹੋਣਗੇ, ਉਹਨਾਂ ਦਾ ਤਜਰਬਾ ਮੇਰੇ ਤੋਂ ਜ਼ਿਆਦਾ ਹੋਊਗਾ। ਤਾਂ ਮੈਂ ਉਹਨਾਂ ਨੂੰ ਕਿਤਾਬਾਂ 'ਚ ਪੜ੍ਹਿਆ ਜਾਂ ਅਖਬਾਰਾਂ 'ਚ ਪੜ੍ਹਿਆ, ਜਿਹੜਾ ਮੇਰੇ ਤੋਂ ਪਹਿਲਾਂ ਦਾ ਸਮਾਂ ਬੀਤਿਆ। ਅੱਜ ਆਪਾਂ ਗੱਲ ਕਰਦੇ ਹਾਂ ਕਿ ਇਹ ਸਾਡੀ ਟੱਕਰ ਕੀ ਹੈ, ਦਿੱਲੀ ਹਕੂਮਤ ਦੇ ਨਾਲ ਸਿੱਖਾਂ ਦੀ ਟੱਕਰ ਕੀ ਹੈ। ਮੇਰੇ ਸਮੇਂ 'ਚ ਜਾਂ ਮੇਰੀ ਉਮਰ ਵਾਲੇ ਜਿਹੜੇ ਮੇਰੇ ਭੈਣਾਂ ਭਰਾ ਨੇ, ਉਹਨਾਂ ਦੀ ਉਮਰ 'ਚ ਇੱਕ ਗੱਲ ਬਿਲਕੁਲ ਸਪਸ਼ਟ ਹੈ ਕਿ ਅਸੀਂ, ਮੈਂ ਆਪਣੀ ਗੱਲ ਕਰਦਾ, ਮੇਰੇ ਵਰਗੇ ਹੋਰਾਂ ਨਾਲ ਵੀ ਮੈਂ ਕਦੇ ਵਿਚਾਰ ਕੀਤੀ ਹੈ, ਅਸੀਂ ਆਪਣੀ ਜ਼ਿੰਦਗੀ 'ਚ ਭਾਈ ਮਨੀ ਸਿੰਘ ਜੀ ਨੂੰ ਸੰਤ ਜਰਨੈਲ ਸਿੰਘ ਜੀ ਦੇ ਵਿੱਚੋਂ ਦੇਖਿਆ। ਜੇ ਅੰਗ ਅੰਗ ਕਟਾਇਆ ਹੈ, ਬੰਦ ਬੰਦ ਕਟਵਾਇਆ ਹੈ, ਤਾਂ ਘੱਟ ਸੰਤ ਜਰਨੈਲ ਸਿੰਘ ਜੀ ਨੂੰ ਨਹੀਂ ਕੀਤੀ। ਮੈਂ ਇੱਕ ਗੱਲ ਉਹਨਾਂ ਦੀ ਯਾਦ ਆਉਂਦੀ ਹੈ, ਸੁਣਨ ਵਾਲੀ ਹੁੰਦੀ ਹੈ ਬੱਚਿਆਂ ਦੇ, ਜਿਹੜਾ ਇਤਿਹਾਸ ਹੁੰਦਾ ਹੈ।
ਸੰਤ ਜਰਨੈਲ ਸਿੰਘ ਜੀ ਜਦੋਂ ਅਕਾਲ ਤਖਤ ਸਾਹਿਬ ਤੋਂ ਬਾਹਰ ਨੂੰ ਆ ਰਹੇ ਨੇ ਅਖੀਰਲੇ ਸਮੇਂ ਜੰਗੇ ਮੈਦਾਨ ਦੇ ਵਿੱਚ, ਤਾਂ ਇੱਕ ਉਹਨਾਂ ਦੇ ਨਾਲ ਕਾਬਲ ਸਿੰਘ ਆ ਰਿਹਾ ਸੀ। ਜਦੋਂ ਹੇਠੋਂ ਪੌੜੀਆਂ ਚੜ੍ਹ ਰਹੇ ਸੀ ਤਾਂ ਸਾਰਿਆਂ ਨੂੰ, ਜਥੇ ਵਾਲਿਆਂ ਨੂੰ ਪਤਾ ਸੀ ਕਿ ਕਾਬਲ ਸਿੰਘ ਜੀ ਦਾ ਸੁਭਾਅ ਹੈ ਕਿ ਉਹ ਜਦੋਂ ਵੀ ਕੋਈ ਗੱਲ ਮਨ 'ਚ ਸ਼ੰਕਾ ਆਉਂਦੀ ਸੀ, ਉਹ ਸੰਤ ਜੀ ਨੂੰ ਬਾਂਹ ਤੋਂ ਫੜ ਕੇ ਪੁੱਛਦੇ ਹੁੰਦੇ ਸੀ, ਸੰਤ ਜੀ ਇੱਕ ਗੱਲ ਸਮਝਾਇਓ, ਇਹ ਕਿੱਦਾਂ ਹੁੰਦਾ, ਇਹ ਕਿੱਦਾਂ। ਇਹ ਉਹਨਾਂ ਦਾ ਸੁਭਾਅ ਸੀ। ਸੰਤ ਜਰਨੈਲ ਸਿੰਘ ਦੀ ਮੌਜ ਦੇਖੋ, ਉਹਨਾਂ ਦੇ ਵਿੱਚ ਅਕਾਲ ਪੁਰਖ ਵੱਲੋਂ ਬਖਸ਼ੀ ਹੋਈ ਰੂਹ ਦਾ ਕਮਾਲ ਦੇਖੋ। ਹੇਠੋਂ ਪੌੜੀਆਂ ਚੜ੍ਹ ਰਹੇ ਨੇ ਅਕਾਲ ਤਖਤ ਸਾਹਿਬ ਤੋਂ, ਬਾਹਰ ਮੈਦਾਨ 'ਚ ਆਉਣਾ ਹੈ, ਭੋਰੇ 'ਚੋਂ ਆ ਰਹੇ ਨੇ। ਤਾਂ ਜਦੋਂ ਪੌੜੀਆਂ ਤੇ ਪੈਰ ਰੱਖਿਆ, ਉਸ ਵਕਤ ਵੀ ਉਹਨਾਂ ਦਾ ਮਜਾਜ ਮਜ਼ਾਕੀਆ ਸੀ, ਕੋਈ ਘਬਰਾਹਟ ਨਹੀਂ ਸੀ। ਉਹਨਾਂ ਨੇ ਕਿਹਾ, ਕਾਬਲ ਸਿਆਂ, ਜੇ ਕੋਈ ਗੱਲ ਪੁੱਛਣੀ ਆ ਤਾਂ ਪੁੱਛ ਲੈ, ਬਾਹਰ ਜਾ ਕੇ ਟਾਈਮ ਨਹੀਂ ਮਿਲਣਾ, ਉੱਥੇ ਤਾਂ ਬਹੁਤ ਵੱਡੀ ਬੰਬਾਰਮੈਂਟ ਹੋ ਰਹੀ ਹੈ। ਉਹ ਕਹਿੰਦਾ, ਨਹੀਂ ਮਹਾਰਾਜ, ਹੁਣ ਆਪਾਂ ਚੱਲਦੇ ਹਾਂ। ਤੇ ਸਾਰਿਆਂ ਨੇ ਸ਼ਹੀਦੀ ਪਾਈ ਉਸ ਤੋਂ 15-20 ਮਿੰਟ ਬਾਅਦ। ਮੇਰਾ ਮਤਲਬ ਕਹਿਣ ਤੋਂ ਇਹ ਹੈ ਕਿ ਜਿਨ੍ਹਾਂ ਨੂੰ ਸ਼ਹਾਦਤ ਦੇ ਅਰਥ ਜਿਊਣ ਦੀ ਸਮਝ ਆ ਜਾਵੇ, ਉਹ ਲੋਕ ਅਖੀਰਲੇ ਪਲ ਤੱਕ ਵੀ ਬੇਪਰਵਾਹ ਰਹਿੰਦੇ ਨੇ। ਇਹ ਬਖਸ਼ਿਸ਼ ਇਸ ਘੜੀ ਤੱਕ, ਕੱਲ੍ਹ ਦਾ ਮੈਂ ਜਾਂ ਕੋਈ ਬੰਦਾ ਨਹੀਂ ਕਹਿ ਸਕਦਾ, ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਉਹਦੀ ਪਾਰਟੀ ਤੇ ਹੈ, ਜੋ ਅਸੀਂ ਆਪ ਦੇਖੀ ਹੈ, ਆਪ ਹੰਢਾ ਰਹੇ ਹਾਂ ਤੇ ਪਿਛਲੇ 45 ਸਾਲ ਤੋਂ ਹੰਢਾਈ ਹੈ। ਇਹ ਸੱਚ ਪੰਜਾਬ ਨੇ ਸਵੀਕਾਰ ਨਹੀਂ ਕੀਤਾ। ਮੈਂ ਇਹ ਗੱਲ ਮੰਨਣ ਜਾਂ ਕਹਿਣ 'ਚ ਕੋਈ ਸ਼ਰਮ ਮਹਿਸੂਸ ਨਹੀਂ ਕਰਦਾ ਕਿ ਪੰਜਾਬ ਨੇ ਸਿਮਰਨਜੀਤ ਸਿੰਘ ਮਾਨ ਸਮੇਤ ਸਾਡੀਆਂ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਕਰਾਈਆਂ। ਕਿਉਂ? ਉਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਸੀ ਕਿ ਅਸਲ ਲੜਾਈ ਹੈ ਕੀ। ਉਹ ਸਮਝਦੇ ਸੀ ਕੋਈ ਐਮਪੀ ਬਣ ਗਿਆ, ਕੋਈ ਐਮਐਲਏ ਬਣ ਗਿਆ, ਕੋਈ ਚੀਫ ਮਿਨਿਸਟਰ ਬਣ ਗਿਆ, ਕੋਈ ਮਿਨਿਸਟਰ ਬਣ ਗਿਆ, ਸ਼ਾਇਦ ਇਹੀ ਲੜਾਈ ਹੈ। ਇਹ ਆਫਰਾਂ ਤਾਂ ਮਾਨ ਸਾਹਿਬ ਨੂੰ ਤੇ ਉਹਦੀ ਪਾਰਟੀ ਨੂੰ ਬਹੁਤ ਸਾਲ ਪਹਿਲਾਂ ਉਹ ਕਰ ਚੁੱਕੇ ਨੇ ਵੀ ਤੁਹਾਨੂੰ ਇੰਡੀਆ ਦਾ ਗ੍ਰਹਿ ਮੰਤਰੀ ਬਣਾਉਂਦੇ ਆ, ਤੁਹਾਨੂੰ ਪੰਜਾਬ ਦਾ ਚੀਫ ਮਿਨਿਸਟਰ ਬਣਾਉਂਦੇ ਆ, ਪਰ ਤੁਸੀਂ ਆਪਣੀ ਸੱਚ ਕਹਿਣ ਦੀ ਗੱਲ ਛੱਡ ਦਿਓ। ਉਹ ਗੱਲ ਅਸੀਂ ਲੈ ਕੇ ਤੁਰੇ ਹੋਏ ਆ। ਪੰਜਾਬ ਨੇ ਸਾਡੇ ਨਾਲ ਬਹੁਤ ਜ਼ਿਆਦਾ ਬੇਇਨਸਾਫੀ ਕੀਤੀ ਹੈ, ਬਹੁਤ ਥੋੜ੍ਹੇ ਲੋਕ ਸਾਨੂੰ ਵੋਟਾਂ ਪਾਉਂਦੇ ਰਹੇ ਨੇ।
ਪਰ ਅੱਜ ਚਾਹੇ 78 ਦੀ ਗੱਲ ਕਰਾਂ ਜਾਂ 2015 ਦੀ ਗੱਲ ਕਰਾਂ, ਉਹ ਸਰਕਾਰਾਂ ਕਿਹਦੀਆਂ ਸੀ, ਮੈਂ ਇਹ ਗੱਲ ਆਪ ਜੀ ਤੱਕ ਰੱਖਣਾ ਚਾਹੁੰਦਾ। 1978 ਚ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ, ਤਾਂ ਤੁਹਾਡੇ ਸਿੱਖਾਂ ਨੂੰ ਅੰਮ੍ਰਿਤਸਰ ਸ਼ਹਿਰ 'ਚ ਦਿਨ ਦੇ 12 ਵਜੇ ਗੋਲੀਆਂ ਮਾਰ ਕੇ ਮਾਰਤਾ। ਇੱਕ ਬੰਦੇ ਨੂੰ ਵੀ 1 ਘੰਟੇ ਦੀ ਸਜ਼ਾ ਨਹੀਂ ਹੋਈ। ਆਖਰ ਉਹਨਾਂ 13 ਸਿੱਖਾਂ ਨੂੰ ਸ਼ਹੀਦ ਕੌਣ ਕਰ ਗਿਆ? ਅੱਜ 47 ਸਾਲ ਬਾਅਦ ਵੀ ਇਹ ਸਵਾਲ ਖੜਾ ਹੈ। ਤੇ ਚੀਫ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ। ਪੰਜਾਬ ਨੇ ਸੋਚਿਆ ਹੀ ਨਹੀਂ। ਉਸ ਤੋਂ ਬਾਅਦ ਵੀ ਤਿੰਨ ਵਾਰ ਪੰਜਾਬ ਨੇ ਉਹਨਾਂ ਨੂੰ ਚੀਫ ਮਿਨਿਸਟਰ ਬਣਾਇਆ। ਇਹ ਗੱਲ ਵਿਚਾਰਨ ਵਾਲੀ ਹੈ। ਦਰਬਾਰ ਸਾਹਿਬ ਕਿਹਨੇ ਢਾਇਆ? ਕਾਂਗਰਸ ਨੇ ਢਾਇਆ। ਪਰ ਕਾਂਗਰਸ ਨੂੰ ਪੰਜਾਬ ਦੇ ਲੋਕਾਂ ਨੇ ਵੋਟਾਂ ਪਾ ਕੇ ਰਾਜ ਕਰਾਇਆ। ਜੇ ਮੈਂ ਇੱਕ ਗੱਲ ਕਹਿ ਦੇਵਾਂ, ਤੁਹਾਨੂੰ ਚੰਗੀ ਨਹੀਂ ਲੱਗੂਗੀ। ਜੇ ਅੱਜ ਪੰਜਾਬ 'ਚ ਵੋਟਾਂ 'ਚ ਆ ਕੇ ਔਰੰਗਜ਼ੇਬ ਖੜ ਜਾਏ, ਤੁਸੀਂ ਸਾਰਾ ਪੰਜਾਬ ਨੂੰ ਵੋਟਾਂ ਪਾਓਗੇ। ਕਿਉਂ? ਜੋ ਕੰਮ ਔਰੰਗਜ਼ੇਬ ਦੇ ਸੀ, ਉਹੀ ਕੰਮ ਕਾਂਗਰਸ ਤੇ ਬਾਦਲ ਨੇ ਕੀਤੇ ਨੇ, ਤਾਂ ਤੁਸੀਂ ਉਹਨੂੰ ਵੋਟਾਂ ਪਾਈਆਂ ਨੇ, ਉਹਨੂੰ ਰਾਜ ਕਰਾਇਆ ਹੈ। ਪੜ੍ਹ ਕੇ ਦੇਖ ਲਓ, ਇਹ 47 ਸਾਲ ਦਾ ਸਾਰੇ ਬੰਦੇ ਇਤਿਹਾਸ ਪੜ੍ਹ ਕੇ ਦੇਖ ਲਓ, ਆਹੀ ਕੁਝ ਹੋਏਗਾ। ਪਰ ਇਦਾਂ ਜ਼ੁਲਮ ਨਹੀਂ ਰੁਕਣਾ। ਸਿੱਖ ਕੌਮ ਨੂੰ ਅੱਜ ਜਿਹੜਾ ਖੌਰਾ ਲੱਗ ਚੁੱਕਿਆ ਹੈ, ਤੁਸੀਂ ਆਹ ਦੇਖ ਲਓ ਖਡੂਰ ਸਾਹਿਬ ਦਾ ਹਾਲਾਤ। ਇੱਕ ਪਾਸੇ ਤੁਹਾਡੀ ਕੌਮ ਫੈਸਲਾ ਕਰ ਚੁੱਕੀ ਹੈ ਕਿ ਤੁਸੀਂ ਅੰਮ੍ਰਿਤਪਾਲ ਸਿੰਘ ਜੀ ਨੂੰ ਜਿਤਾ ਕੇ ਬਾਹਰ ਲਿਆਉਣਾ ਹੈ, ਫਿਰ ਦੂਜੇ ਪਾਸੇ ਬਾਦਲ ਅੱਜ ਵੀ ਉਹਨਾਂ ਦੇ ਖਿਲਾਫ ਵਿਰਸਾ ਸਿੰਘ ਵਲਟੋਹੇ ਨੂੰ ਖੜਾ ਕਰ ਰਿਹਾ। ਉਹਦੀ ਹਿੰਮਤ ਕਿਉਂ ਪਈ ਹੈ? ਕਿਉਂਕਿ ਉਹ ਕਹਿੰਦਾ ਵੀ ਮੈਂ ਸਿੱਖਾਂ ਨੂੰ 1978 ਚ ਵੀ ਮਾਰਿਆ, ਉਸ ਤੋਂ ਬਾਅਦ ਜਸਪਾਲ ਸਿੰਘ ਚੌੜ ਸਿੱਧਵਾਂ ਨੂੰ ਮਾਰਿਆ, ਸ਼ਹੀਦ ਕੀਤਾ, ਦਰਸ਼ਨ ਸਿੰਘ ਲੋਹਾਰੇ ਨੂੰ ਸ਼ਹੀਦ ਕੀਤਾ, ਕਰਮਜੀਤ ਸਿੰਘ ਸੁਨਾਮ ਨੂੰ ਸ਼ਹੀਦ ਕੀਤਾ, ਹਰਮਿੰਦਰ ਸਿੰਘ ਡੱਬਵਾਲੀ ਨੂੰ ਸ਼ਹੀਦ ਕੀਤਾ। ਸਿੱਖਾਂ ਨੇ ਫਿਰ ਵੀ ਮੈਨੂੰ ਵੋਟ ਪਾਈ ਹੈ। ਇਹ ਕਰਦਾ ਕਰਦਾ 2015 ਤੇ ਉਹ ਦਰਬਾਰ ਸਾਹਿਬ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਵੀ ਕਰਵਾਉਂਦਾ ਹੈ ਤੇ ਬਹਿਬਲ ਕਲਾਂ ਫਿਰ ਸਿੱਖਾਂ ਨੂੰ ਸ਼ਹੀਦ ਕਰਦਾ ਹੈ। ਪਰ ਉਹਨੂੰ ਮਾਣ ਹੈ ਕਿ ਜਿੰਨਾ ਮੈਂ ਸਿੱਖਾਂ ਨੂੰ ਕੁੱਟਾਂਗਾ, ਮਾਰਾਂਗਾ, ਜ਼ੁਲਮ ਕਰਾਂਗਾ, ਸਿੱਖ ਮੈਨੂੰ ਵੋਟ ਪਾਣਗੇ। ਇਹ ਗੱਲ ਤੁਹਾਡੇ ਸੋਚਣ ਵਾਲੀ ਹੈ। ਰਹੀ ਕਾਂਗਰਸ ਦੀ ਗੱਲ, ਆ ਪਟਿਆਲਾ ਸ਼ਰਮ ਕਰੇਗਾ ਜਦੋਂ ਇਹ ਸੱਚ ਉਹਨਾਂ ਦੇ ਬੱਚੇ ਵਾਚਣਗੇ ਤੇ ਕਹਿਣਗੇ ਕਿ ਜਿਹੜੀ ਕਾਂਗਰਸ ਨੇ ਦਰਬਾਰ ਸਾਹਿਬ ਢਾਇਆ, ਉਸੇ ਕਾਂਗਰਸ ਦੀ ਪ੍ਰਨੀਤ ਕੌਰ ਨੂੰ ਤੁਸੀਂ ਲਗਾਤਾਰ 20 ਸਾਲ ਐਮਪੀ ਬਣਾ ਕੇ ਰੱਖਿਆ। ਕੀ ਇਹ ਝੂਠ ਹੈ? ਇਹ ਤਾਂ ਸੱਚ ਹੈ। ਹੁਣ ਬੀਬੀ ਆਪਣਾ ਫਾਇਦਾ ਦੇਖ ਕੇ ਕਾਂਗਰਸ ਨੂੰ ਵੀ ਛੱਡ ਗਈ। ਇਹਨਾਂ ਦੇ ਸੱਸ ਬੀਬੀ ਜੀ ਮਹਾਰਾਣੀ ਮਹਿੰਦਰ ਕੌਰ ਨੂੰ ਵੀ ਮੈਂ ਦੇਖਿਆ, ਮੈਂ ਯਾਦਵਿੰਦਰ ਸਿੰਘ ਜੀ ਨੂੰ ਵੀ ਦੇਖਿਆ। ਯਾਦਵਿੰਦਰ ਸਿੰਘ ਨੂੰ ਕਾਂਗਰਸ ਦੀ ਇੰਦਰਾ ਗਾਂਧੀ ਨੇ ਬਾਹਰਲੇ ਮੁਲਕ 'ਚ, ਨੀਦਰਲੈਂਡ 'ਚ ਸਫੀਰ ਬਣਾ ਕੇ ਭੇਜਿਆ। ਮਹਾਰਾਣੀ ਮਹਿੰਦਰ ਕੌਰ ਨੂੰ ਐਮਪੀ ਕਾਂਗਰਸ ਨੇ ਬਣਾਇਆ, ਮਹਾਰਾਜਾ ਅਮਰਿੰਦਰ ਸਿੰਘ ਨੂੰ ਐਮਪੀ ਕਾਂਗਰਸ ਨੇ ਬਣਾਇਆ, ਚੀਫ ਮਿਨਿਸਟਰ ਕਾਂਗਰਸ ਨੇ ਬਣਾਇਆ, ਦੁਬਾਰਾ ਚੀਫ ਮਿਨਿਸਟਰ ਕਾਂਗਰਸ ਨੇ ਬਣਾਇਆ, ਬੀਬੀ ਨੂੰ ਚਾਰ ਵਾਰ ਐਮਪੀ ਕਾਂਗਰਸ ਨੇ ਬਣਾਇਆ। ਉਹਨੇ ਕਾਂਗਰਸ ਨੂੰ ਬਾਏ ਬਾਏ ਕਹਿ ਕੇ ਅੱਜ ਬੀਜੇਪੀ ਚ ਆ ਗਈ। ਤੁਹਾਨੂੰ ਮੈਨੂੰ ਕੀ ਸਿਆਣਦੀ ਆ ਉਹ? ਇਹ ਦੇਖਣਾ ਪਏਗਾ ਸਾਨੂੰ। ਇਹਨਾਂ ਲੋਕਾਂ ਨੂੰ ਆਪਣੀਆਂ ਖੁਦਗਰਜ਼ੀਆਂ ਨੇ। ਆ ਗਾਂਧੀ ਸਾਹਿਬ ਬੜੇ ਸਾਫ਼ ਸੁਥਰੇ ਆਪਣੇ ਆਪ ਨੂੰ ਕਹਿੰਦੇ ਨੇ ਤੇ ਅੱਜ ਤੋਂ ਪਹਿਲਾਂ ਉਹ ਹੈ ਵੀ ਸੀ, ਪਰ ਅੱਜ ਸਿਧਾਂਤਕ ਆਤਮ ਹੱਤਿਆ ਕੀਤੀ ਹੈ, ਸਿਧਾਂਤਕ ਆਤਮ ਹੱਤਿਆ ਗਾਂਧੀ ਨੇ। ਗਾਂਧੀ ਕਾਂਗਰਸ ਵੱਲੋਂ ਆਊਗਾ ਤੁਹਾਡੇ ਕੋਲ ਜਾਂ ਆਇਆ ਹੋਣਾ, ਤਾਂ ਉਹਨੂੰ ਪੁੱਛਿਓ, ਗਾਂਧੀ ਜੀ, ਡਾਕਟਰ ਸਾਹਿਬ, ਤੁਸੀਂ ਉਸ ਕਾਂਗਰਸ ਦਾ ਪੱਲਾ ਤਾਂ ਫੜ ਲਿਆ, ਪਰ ਜਦੋਂ ਤੁਹਾਨੂੰ ਸਿੱਖ ਪੁੱਛਣਗੇ ਦਿੱਲੀ 'ਚ ਕਤਲੇਆਮ ਸਿੱਖਾਂ ਦਾ, ਧੀਆਂ ਭੈਣਾਂ ਦੀ ਬੇਪਤੀ ਜਿਸ ਕਾਂਗਰਸ ਨੇ ਕੀਤੀ ਹੈ, ਤੁਸੀਂ ਉਸ ਕਾਂਗਰਸ ਦੇ ਅੱਜ ਪਟਿਆਲੇ ਦੇ ਉਮੀਦਵਾਰ ਬਣ ਗਏ ਹੋ। ਸਿੱਖਾਂ ਨੂੰ ਜਵਾਬ ਕੀ ਦਓਗੇ? ਦਰਬਾਰ ਸਾਹਿਬ ਤੇ ਹਮਲੇ ਦਾ ਜਵਾਬ ਕੀ ਦਓਗੇ? ਇਹ ਗਾਂਧੀ ਜੀ ਨੂੰ ਦੇਖਣਾ ਪਊਗਾ ਕਿ ਉਹ ਰਾਹੁਲ ਗਾਂਧੀ ਦੇ ਕੋਲ ਬੈਠ ਕੇ ਉਹਨੂੰ ਨਹੀਂ ਕਹਿ ਸਕਦੇ ਵੀ ਤੇਰੇ ਪਿਓ ਨੇ ਸਿੱਖਾਂ ਦਾ ਕਤਲੇਆਮ ਕਰਾਇਆ ਹੈ, ਇਹ ਨਹੀਂ ਕਹਿ ਸਕਦੇ। ਇਸ ਲਈ ਗਾਂਧੀ ਜੀ ਨੇ ਆਪਣਾ ਸਾਰਾ ਜੀਵਨ ਅੱਜ ਖਤਮ ਕਰ ਲਿਆ, ਉਹ ਕਾਂਗਰਸ ਦੀ ਬੇੜੀ 'ਚ ਚੜ੍ਹ ਗਏ। ਰਹਿ ਗਿਆ ਡਾਕਟਰ ਬਲਬੀਰ ਸਿੰਘ। ਡਾਕਟਰ ਬਲਬੀਰ ਸਿੰਘ ਆਪਣੀ ਸਾਲੀ ਦੀ ਤੇ ਸਹੁਰਿਆਂ ਦੀ ਜ਼ਮੀਨ ਨਜਾਇਜ਼ ਦੱਬਣ ਦੇ ਕੇਸ 'ਚ 3 ਸਾਲ ਇਹਨੂੰ ਕੈਦ ਹੋਈ ਹੋਈ ਹੈ ਅੱਜ ਵੀ। ਇਹ ਗੱਲ ਅੱਡ ਹੈ ਕਿ ਉਹਨੇ ਹਾਈ ਕੋਰਟ 'ਚ ਅਪੀਲ ਕੀਤੀ ਹੈ ਤੇ ਉਹ ਜ਼ਮਾਨਤ ਤੇ ਬਾਹਰ ਹੈ।
3 ਸਾਲ ਦੀ ਕੈਦ ਸੈਸ਼ਨ ਕੋਰਟ ਰੋਪੜ ਨੇ ਉਹਨੂੰ ਕੀਤੀ ਹੋਈ ਹੈ ਤੇ ਆਪ ਨੂੰ ਕੋਈ ਹੋਰ ਬੰਦਾ ਨਹੀਂ ਲੱਭਿਆ। ਜਿਹੜਾ ਬੰਦਾ ਆਪਣੇ ਰਿਸ਼ਤੇਦਾਰਾਂ ਦੀ ਜ਼ਮੀਨ ਦੱਬ ਸਕਦਾ ਹੈ ਤੇ ਅਦਾਲਤ ਉਹਨੂੰ 3 ਸਾਲ ਦੀ ਕੈਦ ਕਰ ਸਕਦੀ ਹੈ, ਉਹ ਤੁਹਾਡੇ ਤੇ ਮੇਰੇ ਹੱਕਾਂ ਤੇ ਡਾਕਾ ਕਿਉਂ ਨਹੀਂ ਮਾਰੂਗਾ? ਰਹਿ ਗਈ ਬੀਜੇਪੀ ਵੀ ਹੋ ਗਈ, ਰਹਿ ਗਿਆ ਬਾਦਲ। 78 ਚ ਸਿੱਖ ਮਾਰੇ, 97 ਚ ਇਹਨੇ ਇੱਕ ਆਵਾਜ਼ ਦਿੱਤੀ, ਮੈਨੀਫੈਸਟੋ ਲਿਖਿਆ, ਕਹਿੰਦਾ ਮੈਨੂੰ ਚੀਫ ਮਿਨਿਸਟਰ ਬਣਾਓ, ਮੈਂ ਮੁੰਡਿਆਂ ਨੂੰ, ਬੰਦੀ ਸਿੰਘਾਂ ਨੂੰ ਰਿਹਾ ਕਰਾਂਗਾ। ਖਾਲਸਾ ਜੀ, 1997 ਚ ਜਦੋਂ ਬੰਦੀ ਸਿੰਘਾਂ ਨੂੰ 2 ਸਾਲ ਹੋਏ ਸੀ, ਅੱਜ ਉਹ ਬੰਦੀ ਸਿੰਘ ਅੱਜ ਵੀ ਬੰਦੀ ਸਿੰਘ ਨੇ। ਹਵਾਰਾ ਸਾਹਿਬ ਅੱਜ ਵੀ ਅੰਦਰ ਨੇ, 97 ਚ ਵੀ ਅੰਦਰ ਸੀ। ਪਰ ਬਾਦਲ ਬਾਰ-ਬਾਰ ਝੂਠ ਬੋਲ ਰਿਹਾ ਹੈ, ਤਿੰਨ ਵਾਰ ਸਰਕਾਰ ਹੰਢਾ ਚੁੱਕਾ ਹੈ, ਪਰ ਸਾਡੇ ਕਿਸੇ ਸਿੱਖ ਨੂੰ ਉਹਨੇ ਰਿਹਾ ਨਹੀਂ ਕਰਵਾਇਆ। ਇਹ ਸਾਰੀਆਂ ਗੱਲਾਂ ਜੇ ਤੁਸੀਂ ਨਹੀਂ ਸੋਚੋਗੇ ਤਾਂ ਕੋਈ ਗੁਜਰਾਤ ਚੋਂ ਆ ਕੇ, ਬੰਬੇ ਤੋਂ ਆ ਕੇ, ਬਿਹਾਰ ਤੋਂ ਆ ਕੇ, ਯੂਪੀ ਤੋਂ ਆ ਕੇ ਨਹੀਂ ਸੋਚੂਗਾ। ਉਹਨਾਂ ਦਾ ਕੋਈ ਅੰਦਰ ਨਹੀਂ, ਤੁਹਾਡੇ ਅੰਦਰ ਨੇ। ਇਹ ਗੱਲ ਸੋਚੋ ਤੇ ਅੱਜ ਮੰਨੋ ਆਪਣੇ ਮਨ 'ਚ ਕਿ ਤੁਹਾਡੇ ਤੋਂ ਗੁਨਾਹ ਹੋਏ ਨੇ। ਬੇਸ਼ੱਕ ਜਿਹੜੇ ਤੁਸੀਂ ਬੈਠੇ ਹੋ ਇਹਨਾਂ ਤੋਂ ਨਾ ਹੋਏ ਹੋਣ, ਪਰ ਪੰਜਾਬ ਤੋਂ ਤਾਂ ਹੋਏ ਨੇ ਨਾ। ਤਾਂ ਹੀ ਇਹ 92, 91, 92 ਐਮਐਲਏ ਲੈ ਕੇ ਅੱਜ ਇੱਕ ਸ਼ਰਾਬੀ ਬੰਦਾ ਸਰਕਾਰ ਬਣਾਈ ਬੈਠਾ ਹੈ। ਕਿਹਦੇ ਸਿਰ ਤੇ ਬੈਠਾ ਹੈ? ਤੁਹਾਡੇ ਸਿਰ ਤੇ ਬੈਠਾ ਹੈ, ਪੰਜਾਬ ਦੇ ਸਿਰ ਤੇ ਬੈਠਾ ਹੈ। ਇਹ ਗੱਲਾਂ ਇੱਦਾਂ ਖਤਮ ਨਹੀਂ ਹੋਣੀਆਂ। ਤੇ ਪੰਜਵੀਂ ਥਾਂ ਤੇ ਅਸੀਂ ਹਾਂ। ਚਾਰ ਗੱਲਾਂ ਦੀ, ਮੈਂ ਚਾਰ ਬੰਦਿਆਂ ਦੀ ਗੱਲਾਂ ਕੀਤੀਆਂ ਨੇ, ਚਾਰ ਪਾਰਟੀਆਂ ਦੀ ਗੱਲ ਕੀਤੀ ਹੈ ਜਿਨ੍ਹਾਂ ਨੇ ਇੱਥੇ ਰਾਜ ਕੀਤਾ ਤੇ ਕਰ ਰਹੇ ਨੇ। ਪੰਜਵੇਂ ਅਸੀਂ ਹਾਂ। 1984 ਚ ਸਿਮਰਨਜੀਤ ਸਿੰਘ ਮਾਨ ਨੇ ਆਪਣਾ ਅਹੁਦਾ ਛੱਡਿਆ ਕਿ ਮੈਂ ਡੀਆਈਜੀ ਨਹੀਂ ਬਣਨਾ ਚਾਹੁੰਦਾ। 39 ਸਾਲ ਦੀ ਜਵਾਨ ਉਮਰ, ਡੀਆਈਜੀ ਦੇ ਅਹੁਦੇ ਨੂੰ ਲੱਤ ਮਾਰੀ ਤੇ ਕਿਹਾ ਕਿ ਮੈਂ ਉਸ ਸਰਕਾਰ 'ਚ ਨੌਕਰੀ ਨਹੀਂ ਕਰਨੀ ਜਿਹੜੀ ਦਰਬਾਰ ਸਾਹਿਬ ਤੇ ਹਮਲਾ ਵੀ ਕਰ ਸਕਦੀ ਹੈ, ਸੰਤ ਜਰਨੈਲ ਸਿੰਘ ਜੀ ਨੂੰ ਸ਼ਹੀਦ ਵੀ ਕਰ ਸਕਦੀ ਹੈ। ਉਸ ਤੋਂ ਬਾਅਦ ਉਹ ਘਰੇ ਨਹੀਂ ਬੈਠੇ, 5 ਸਾਲ ਭਾਗਲਪੁਰ ਦੀ ਜੇਲ੍ਹ 'ਚ ਤਸੀਹੇ ਝੱਲੇ ਨੇ। ਕਾਹਦੇ ਲਈ? ਸਿੱਖ ਕੌਮ ਲਈ, ਤੁਹਾਡੇ ਲਈ, ਪੰਜਾਬ ਲਈ। ਅਸੀਂ ਜਾਣਿਆ ਨਹੀਂ ਉਸ ਬੰਦੇ ਨੂੰ। ਕਈ ਵਾਰ ਮਾਨ ਸਾਹਿਬ ਦੀ ਜ਼ਮਾਨਤ ਜ਼ਬਤ ਕਰਾਈ ਆ ਪੰਜਾਬ ਨੇ।
ਪ੍ਰੋਫੈਸਰ ਮਹਿੰਦਰਪਾਲ ਦੀ ਜ਼ਮਾਨਤ ਜ਼ਬਤ ਕਰਾਈ ਹੈ। ਦੋਸ਼ ਕੀ ਹੈ ਸਾਡਾ? ਸਾਨੂੰ ਪੰਜਾਬ ਦੱਸ ਨਹੀਂ ਸਕਿਆ। ਅਸੀਂ ਪੰਜਾਬ ਨਾਲ ਖੜੇ ਰਹੇ ਹਾਂ, ਬੇਸ਼ੱਕ ਪੰਜਾਬ ਸਾਡੇ ਨਾਲ ਨਹੀਂ ਖੜਿਆ। ਇਹ 40 ਸਾਲ ਦੀ ਜਿਹੜੀ ਤੁਹਾਡੇ ਸਾਹਮਣੇ ਸਾਡੀ ਜ਼ਿੰਦਗੀ ਹੈ, ਇਹ ਕੋਈ ਐਵੇਂ ਨਹੀਂ ਬੀਤੀ। ਇੱਕ ਇੱਕ ਦਿਨ ਅਸੀਂ ਤਸੀਹੇ ਝੱਲ ਕੇ, ਕੁਝ ਸਰੀਰਕ, ਕੁਝ ਮਾਨਸਿਕ, ਕੋਈ ਆਰਥਿਕ ਤਸੀਹੇ ਝੱਲ ਕੇ ਇਹ ਸਮਾਂ ਬਿਤਾਇਆ, ਪਰ ਪੰਜਾਬ ਨੂੰ ਪਿੱਠ ਨਹੀਂ ਦਿਖਾਈ। ਪੰਜਾਬ ਦੇ ਹੱਕਾਂ ਨੂੰ ਹਮੇਸ਼ਾ ਉੱਪਰ ਰੱਖਿਆ। ਪਾਣੀ ਦਿਓ ਥੋੜ੍ਹਾ ਜਿਹਾ। ਉੱਪਰ ਰੱਖਿਆ, ਪੰਜਾਬ ਨੂੰ ਕਦੇ ਪਿੱਠ ਨਹੀਂ ਦਿਖਾਈ। ਪਰ ਅੱਜ ਸੋਚੋ, ਮੈਂ ਸਾਰੀਆਂ ਗੱਲਾਂ ਦਾ ਨਿਚੋੜ ਕੱਢਣਾ ਚਾਹੁੰਦਾ। ਅੱਜ ਮੇਰੇ ਨੌਜਵਾਨ ਬੱਚੇ, ਤੁਹਾਡੇ ਨੌਜਵਾਨ ਬੱਚੇ ਇੱਕ ਫੈਸਲਾ ਕਰ ਚੁੱਕੇ ਨੇ। ਪਟਿਆਲੇ 'ਚ ਮੇਰੀ ਇਹ 250 ਤੋਂ ਉੱਪਰ ਮੀਟਿੰਗਾਂ ਹੋ ਗਈਆਂ ਨੇ, ਜਿਵੇਂ ਅੱਜ ਮੈਂ ਕਰ ਰਿਹਾ। ਪਿਛਲੇ ਡੇਢ ਮਹੀਨੇ ਤੋਂ ਮੈਂ ਸਾਰੇ ਪਟਿਆਲੇ ਦੇ ਪਿੰਡਾਂ 'ਚ ਘੁੰਮ ਰਿਹਾ, ਸ਼ਹਿਰਾਂ 'ਚ ਘੁੰਮ ਰਿਹਾ। ਅੱਜ ਪੰਜਾਬ ਦਾ ਨੌਜਵਾਨ ਸਾਨੂੰ ਤਸੱਲੀ ਦਿੰਦਾ ਹੈ ਤੇ ਕਹਿੰਦਾ ਹੈ ਕਿ ਸਾਡੇ ਤੋਂ 2 ਸਾਲ ਪਹਿਲਾਂ ਬੜੀ ਵੱਡੀ ਗਲਤੀ ਹੋਈ ਹੈ। ਮੇਰੇ ਕੋਲ ਕੁਝ ਨੌਜਵਾਨ ਰੋਏ ਵੀ ਹੈਗੇ ਨੇ ਕਿ ਸਾਨੂੰ ਉਸ ਵਕਤ ਅਸੀਂ ਤਿੰਨਾਂ ਤੋਂ ਤਾਂ ਅੱਕ ਗਏ ਸੀ, ਬਾਦਲ, ਕਾਂਗਰਸ, ਬੀਜੇਪੀ ਅਸੀਂ ਛੱਡਤੀ ਸੀ, ਅਸੀਂ ਨਵੀਂ ਧਿਰ ਲਿਆਏ ਹਾਂ। ਉਸ ਵਕਤ ਸਾਨੂੰ ਸਿਮਰਨਜੀਤ ਸਿੰਘ ਮਾਨ ਕਿਉਂ ਨਹੀਂ ਦਿਸਿਆ? ਇਹ ਅੱਜ ਬੱਚੇ ਕਹਿ ਰਹੇ ਨੇ। ਪਰ ਚੰਗੀ ਗੱਲ ਇਹ ਹੈ, ਮੇਰੀ ਉਮਰ ਵਾਲੇ ਜਿਹੜੇ ਹੋਰ ਪਾਰਟੀਆਂ, ਮੈਂ ਤਾਂ ਚਲੋ ਸ਼ੁਰੂ ਤੋਂ ਹੀ ਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ, ਸੰਤ ਜਰਨੈਲ ਸਿੰਘ ਜੀ ਤੋਂ ਲੈ ਕੇ ਅੱਜ ਤੱਕ ਇੱਕੋ ਪਾਸੇ ਤੁਰਿਆ। ਮੈਨੂੰ ਇਹੋ ਜਿਹਾ ਰਿਗਰੈਟ ਕੋਈ ਨਹੀਂ, ਕੋਈ ਪਛਤਾਵਾ ਨਹੀਂ ਕਿ ਮੈਂ ਇਹਨਾਂ ਨੂੰ ਵੋਟਾਂ ਪਾਈਆਂ ਨੇ। ਪਰ ਮੇਰੀ ਉਮਰ ਵਾਲੇ ਲੋਕਾਂ ਨੇ ਬੜੀ ਢੀਠਤਾਈ ਦਿਖਾਈ ਹੈ, ਜਾਣਦੇ ਹੋਇਆਂ ਕਿ ਬਾਦਲ ਤੇ ਕਾਂਗਰਸ ਮਾੜੀ ਹੈ, ਉਹਨਾਂ ਨੂੰ ਵੋਟਾਂ ਪਾਉਂਦੇ ਰਹੇ। ਪਰ ਅੱਜ ਦਾ ਬੱਚਾ ਉਹ ਢੀਠਤਾਈ ਵਿੱਚ ਨਹੀਂ ਹੈ। ਅੱਜ ਆਪਾਂ ਸਾਰੇ ਇਕੱਠੇ ਹੋ ਜਾਈਏ, ਆਪਾਂ ਸਾਰਾ ਪੰਜਾਬ, ਸਾਰੀ ਸਿੱਖ ਕੌਮ ਇੱਕ ਪਰਿਵਾਰ ਹਾਂ। ਅੱਜ ਪਰਿਵਾਰ ਇਕੱਠਾ ਹੋ ਜਾਵੇ, ਮੇਰੀ ਇਹ ਇੱਛਾ ਹੈ। ਜਿਵੇਂ ਬੱਚਿਆਂ ਨੇ ਹੁਣ ਫੈਸਲਾ ਕੀਤਾ ਹੈ, ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ 4 ਤਰੀਕ ਦਾ ਰਿਜ਼ਲਟ, 13 ਦੇ 13 MP ਬਾਲਟੀ ਤੇ ਮਾਈਕ ਵਾਲੇ ਪਾਰਲੀਮੈਂਟ ਜਾ ਕੇ ਬੈਠਣਗੇ।
ਬੋਲੇ ਸੋ ਨਿਹਾਲ।
ਬਸ ਇਹ ਸੁਪਨਾ ਸਾਡਾ 45 ਸਾਲ ਤੋਂ ਹੈ। ਨਾ ਨਸ਼ਾ ਵੰਡਣਾ, ਨਾ ਨਸ਼ਾ ਵੇਚ ਕੇ ਆਪਣੇ ਕੋਠੀਆਂ ਭਰਨੀਆਂ ਨੇ, ਨਾ ਵੋਟਾਂ ਨਸ਼ਿਆਂ ਨਾਲ ਖਰੀਦਣੀਆਂ ਨੇ। ਇਹ ਸਾਡਾ ਇਤਿਹਾਸ ਹੈ, ਬਾਕੀ ਚਾਰਾਂ ਦਾ ਨਹੀਂ ਹੈਗਾ। ਉਹਨਾਂ ਨੇ ਹਮੇਸ਼ਾ ਨਸ਼ਾ ਵੰਡ ਕੇ ਵੋਟਾਂ ਲਈਆਂ ਨੇ। ਜਿਹੜਾ ਬੰਦਾ ਆਪ ਵੋਟਾਂ ਦੇ ਵਿੱਚ ਨਸ਼ਾ ਵੰਡੂਗਾ, ਉਹ ਨਸ਼ਾ ਬੰਦ ਕਿਵੇਂ ਕਰ ਸਕਦਾ? ਤੇ ਬਸ ਬੰਦ ਨਹੀਂ ਹੋਇਆ। ਮਜੀਠੀਏ ਨੇ ਚਿੱਟਾ ਲਿਆਂਦਾ, ਪਰ ਮਜੀਠੀਏ ਤੋਂ ਬਾਅਦ ਜਿਹੜੀਆਂ ਸਰਕਾਰਾਂ ਆਈਆਂ, ਉਹ ਮਜੀਠੀਏ ਦਾ ਤਾਂ ਵਿਰੋਧ ਕਰਦੀਆਂ ਨੇ, ਪਰ ਉਹਦੇ ਚਿੱਟੇ ਨੂੰ ਪਿਆਰ ਕਰਦੀਆਂ ਨੇ। ਮਜੀਠੀਏ ਦੇ ਚਿੱਟੇ ਨੂੰ ਪੂਰਾ ਪਿਆਰ ਕਰਦੀਆਂ ਨੇ। ਇੱਥੇ ਫੜਿਆ ਗਿਆ, ਉੱਥੇ ਫੜਿਆ, ਡਰਾਮਾ ਗਲੀ ਗਲੀ ਮੁਹੱਲਾ। ਪਿਛਲੇ ਸੋਹਣੇ ਪਿੰਡ ਮੈਂ ਬੋਲ ਕੇ ਆਇਆ, ਉਹਨਾਂ ਨੇ ਕਿਹਾ ਆਜੋ ਰੌਂਗਲੇ ਚਲੀਏ ਤੇ ਤੁਹਾਨੂੰ ਦਿਖਾਈਏ ਕਿ ਘਰ ਘਰ ਦੇ ਵਿੱਚ ਨਸ਼ਾ ਕਿਵੇਂ ਵਿਕ ਰਿਹਾ ਹੈ। ਡਾਕਟਰ ਬਲਬੀਰ ਦਾ ਕਹਿੰਦੇ ਸਾਡੇ ਕੋਲ ਮੁੰਡਾ ਆਇਆ ਸੀ, ਅਸੀਂ ਕਿਹਾ ਭਾਈ ਆਓ ਚਲੀਏ ਫਲਾਣੇ ਪਿੰਡ, ਤਾਂ ਕਹਿੰਦਾ ਜੀ ਮੈਨੂੰ ਕੰਮ ਹੈ, ਮੈਨੂੰ ਕੰਮ ਹੈ, ਕਹਿ ਕੇ ਚਲਾ ਗਿਆ। ਮੁੰਡੇ ਹੁਣ ਐ ਫੜਦੇ ਨੇ, ਕਿਸਾਨ ਹੁਣ ਫੜਦੇ ਨੇ। ਐਮਐਸਪੀ ਤੁਹਾਨੂੰ ਦੇਣੀ ਪਊਗੀ ਸੈਂਟਰ ਵਾਲਿਓ, ਜਦੋਂ 13 ਦੇ 13 MP Simranjeet Singh ਮਾਨ ਦੇ ਨਾਲ ਖੜ ਕੇ ਉੱਥੇ ਆਪਣੇ ਪੰਜਾਬ ਦੇ ਮਸਲੇ ਖੜੇ ਕਰਨਗੇ। ਆਪਣੇ ਪੰਜਾਬ ਤੇ ਕੌਮ ਨੂੰ ਨਾਲ ਹੋਈਆਂ ਬੇਇਨਸਾਫੀਆਂ ਦਾ ਅਸੀਂ ਹਿਸਾਬ ਮੰਗਾਂਗੇ। ਇਸ ਲਈ ਕਹਿੰਦੇ ਆ, ਕੋਈ ਐਮਪੀ ਬਣਨ ਦਾ ਚਾਅ ਨਹੀਂ ਹੈ। ਚਾਅ ਹੁੰਦਾ ਤਾਂ ਮੈਂ ਵੀ ਪਾਰਟੀਆਂ ਬਦਲ ਸਕਦਾ ਸੀ। ਜੇ ਕਾਂਗਰਸ ਦੇ ਚੀਫ ਮਿਨਿਸਟਰ ਪਟਿਆਲੇ ਤੋਂ ਬਣੇ ਨੇ ਤੇ ਮੈਂ ਵੀ ਜ਼ਿੰਦਗੀ ਪਟਿਆਲੇ 'ਚ ਹੀ ਬਿਤਾਈ ਆ, ਮੇਰੀ ਵੀ ਕਿਤੇ ਨਾ ਕਿਤੇ ਅੰਗਲੀ ਸਲੀ ਜੁੜ ਜਾਣੀ ਸੀ। ਮੇਰਾ ਤਾਂ ਆਪਣਾ ਸਾਲਾ ਕਾਂਗਰਸ ਦੇ ਵਿੱਚ ਐਮਐਲਏ ਹੈ, ਮੈਂ ਤਾਂ ਉਹਦੀ ਬਾਂਹ ਨਹੀਂ ਫੜੀ, ਨਾ ਆਪਣੀ ਫੜਨ ਦਿੱਤੀ। ਸੋ ਮੇਰੀਆਂ ਗੁਜ਼ਾਰਿਸ਼ਾਂ ਨੇ, ਆਪਾਂ ਸਮਝੀਏ, ਇਹ ਸੱਚ ਹੈ ਕਿ ਅੱਜ ਪੰਜਾਬ ਦਾ ਨੌਜਵਾਨ ਮੁੜ ਕੇ ਫੈਸਲਾ ਕਰਨ ਲੱਗਿਆ ਕਿ ਸਾਡੇ ਤੋਂ ਹੋਈਆਂ ਗਲਤੀਆਂ ਦਾ ਅੱਜ ਸੁਧਾਰ ਕਰਨ ਦਾ ਟਾਈਮ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਇਕਜੁੱਟ ਹੋ ਜਾਓ ਤੇ 1 ਜੂਨ ਨੂੰ ਬੇਸ਼ੱਕ ਉਹ ਡੇਟ ਉਹਨਾਂ ਨੇ ਸਾਡੇ ਨਾਲ ਵੱਡੀ ਜ਼ੁਲਮ ਕੀਤਾ ਆ। 25 ਤਰੀਕ ਨੂੰ ਹਰਿਆਣੇ ਵੋਟਾਂ ਨੇ, ਜੇ ਸਾਡੀਆਂ 25 ਨੂੰ ਕਰ ਦਿੰਦੇ ਜਾਂ ਉਹਨਾਂ ਦੀਆਂ 1 ਨੂੰ ਕਰ ਦਿੰਦੇ ਜਾਂ ਸਾਰਿਆਂ ਦੀਆਂ 25 ਕਰ ਦਿੰਦੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ ਸੀ। ਪਰ ਉਹਨਾਂ ਨੇ ਹਰਿਆਣੇ 'ਚ 25, ਆਪਣੇ ਗੁਆਂਢ 'ਚ ਹੈ ਹਰਿਆਣਾ, ਉੱਥੇ 25 ਤਰੀਕ ਹੈ, ਪਰ ਤੁਹਾਡੀ 1 ਜੂਨ ਹੈ, ਕਿਉਂਕਿ 1 ਜੂਨ ਨੂੰ ਫੌਜਾਂ ਸਾਡੇ ਦਰਬਾਰ ਸਾਹਿਬ ਦੇ ਅੰਦਰ ਜਾ ਰਹੀਆਂ ਸੀ। ਉਹ ਸਾਨੂੰ ਯਾਦ ਕਰਾਉਂਦੇ ਨੇ। ਪਰ ਅਸੀਂ ਜੇ ਜੈਮਲ ਫੱਤੇ ਵਾਂਗ ਅਣਖੀ ਹੋਏ ਤਾਂ ਇਸ ਵਾਰ ਫਿਰ ਜਵਾਬ ਦੇਵਾਂਗੇ। 1 ਜੂਨ ਨੂੰ ਤੁਸੀਂ ਫੌਜਾਂ ਵਾੜੀਆਂ ਸੀ, ਅਸੀਂ ਤੁਹਾਨੂੰ ਪੰਜਾਬ ਤੋਂ ਬਾਹਰ ਕੱਢਤਾ।
ਵੋਟਾਂ ਪਾ ਕੇ ਪੰਜਾਬ ਤੋਂ ਬਾਹਰ ਕੱਢਤਾ। ਇਹ ਮੇਰੀਆਂ ਬੇਨਤੀਆਂ ਨੇ। ਟਾਈਮ ਬਹੁਤ ਹੋ ਗਿਆ। 12 ਥਾਂ ਤੇ ShiromaniAkaliDalAmritsar ਦੀ ਬਾਲਟੀ ਹੈ, ਮੇਰੀ ਵੀ, ਮਾਨ ਸਾਹਿਬ ਦੀ ਵੀ, ਸਭ ਦੀ ਬਾਲਟੀ ਹੈ। ਇੱਕ ਥਾਂ ਤੇ ਖਡੂਰ ਸਾਹਿਬ ਸਾਡਾ ਮਾਈਕ ਹੈ। 13 ਦੇ 13 ਥਾਂ ਤੇ ਖੜੇ ਆ ਤੇ ਵਾਹਿਗੁਰੂ ਨੂੰ ਅਰਦਾਸ ਕਰਦੇ ਆ, ਤੁਹਾਡੇ ਤੇ ਆਸ ਕਰਦੇ ਆ ਕਿ ਸਾਨੂੰ ਜਿਤਾ ਕੇ ਪਾਰਲੀਮੈਂਟ 'ਚ ਭੇਜੋਗੇ। ਸਾਰਿਆਂ ਦਾ ਧੰਨਵਾਦ, ਬਲਵਿੰਦਰ ਸਿੰਘ ਦਾ ਉਚੇਚਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰੋਫੈਸਰ ਮਹਿੰਦਰਪਾਲ।